ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਆਏ ਹਾਂ ਬਾਈ ਨਵਦੀਪ ਹੋਰਾਂ ਕੋਲੇ, ਪਿੰਡ ਸੀਤੋ ਗੁੰਨੋ, ਨੀਅਰ ਤਹਿਸੀਲ ਹੈ ਤੇ ਰਾਜਸਥਾਨ ਦੀ ਜਮਾ ਹੱਦ ਤੇ ਪਿੰਡ ਹੈ ਇਹ। ਮਲੋਟ ਤੋਂ ਵੀਹ ਕਿਲੋਮੀਟਰ ਤੇ ਡੱਬਵਾਲੀ ਤੋਂ ਤੀਹ ਕਿਲੋਮੀਟਰ, ਅਬੋਹਰ ਤੋਂ ਪੰਦਰਾਂ ਪੰਦਰਾਂ ਸੋਲਾਂ ਕਿਲੋਮੀਟਰ।
ਹਾਂਜੀ ਹਾਂਜੀ।
ਬਾਈ ਹੋਰਾਂ ਕੋਲੇ ਨਵੀਆਂ ਮਸ਼ੀਨਾਂ ਦੀ ਏਜੰਸੀ ਆ, ਕੇ ਐਸ ਦੀ ਤੇ ਜਗਜੀਤ ਦੀ, ਤੇ ਬਾਈ ਹੋਰਾਂ ਕੋਲੇ ਸੈਕਿੰਡ ਹੈਂਡ ਰੀਪਰ ਵੀ ਖੜੇ ਨੇ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਹੋਰ ਬਾਈ ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਭਰਾ।
ਠੀਕ ਹੈ। ਤੇ ਇੱਕ ਬਾਈ ਆਪਣੇ ਕੋਲੇ ਨਵੀਆਂ ਦੀ ਕੇ ਐਸ ਦੀ ਏਜੰਸੀ ਆ, ਕੇ ਐਸ ਤੇ ਜਗਜੀਤ, ਰਾਜਾ ਵੀ ਆ।
ਕੇਐਸ ਜਗਜੀਤ। ਰਾਜਾ ਜੀ। ਹਾਂਜੀ।
ਠੀਕ ਆ। ਜੇ ਕਿਸੇ ਨੇ ਮਸ਼ੀਨ ਲੈਣੀ ਹੋਵੇ ਆਪਣੇ ਉਰੇ ਆ ਕੇ ਗੱਲ ਕਰੇ ਜਾਂ ਫੋਨ ਤੇ ਵੀ ਕਰ ਸਕਦਾ?
ਨਹੀਂ, ਉਹ ਫੋਨ ਤੇ ਕਰ ਸਕਦਾ ਜੀ, ਕੋਲੇ ਆ ਕੇ ਕਰ ਸਕਦਾ ਜੀ।
ਠੀਕ ਹੈ। ਤੇ ਬਈ ਆ ਕੇ ਐਸ ਦਾ ਕਿਹੜਾ ਰੀਪਰ ਹੈ, ਕਿਹੜਾ ਮਾਡਲ ਆ?
ਵੀਹ ਮਾਡਲ ਰੀਪਰ ਜੀ ਕੇਐਸ ਦਾ, ਛਪੰਜਾ ਇੰਚ ਕਟਰ ਜੀ ਜੀ।
ਵੀਹ ਮਾਡਲ, ਛਪੰਜਾ ਇੰਚੀ ਕਟਰ ਚ ਆ ਗਿਆ। ਤੇ ਲਵੇਟਾਂ ਲਵੂਟਾਂ ਦਾ ਕਿਵੇਂ ਆ?
ਲਪੇਟਾਂ ਤਾਂ ਬਿਲਕੁਲ ਓਕੇ ਜੀ, ਜਮਾ ਓਕੇ ਜੀ।
ਜਮਾ ਓਕੇ ਆ। ਰਿਪੇਅਰ ਇਹਦੀ ਕੀ ਇਕੱਲੇ ਬਲੇਟਾਂ ਦੀ ਆ?
ਰਿਪੇਅਰ ਇਹਦੇ ਮੇਨ ਬਲੇਡ ਬਲੂਡ ਕਰਨੇ ਪੈਣਗੇ ਜੀ ਬਸ ਥੋੜਾ ਬਹੁਤਾ ਜੀ।
ਠੀਕ ਹੈ। ਕਟਰ ਤੋਂ ਦਿਖਾ ਦੀ ਬਈ, ਫਿੰਗਰਾਂ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਰੀਪਰ ਦੇ, ਤੇ ਚੱਲਿਆ ਵੀ ਥੋੜਾ ਜਿਹਾ, ਜੈਨੂਅਨ ਚੱਲਿਆ ਹੋਇਆ ਬਾਈ।
ਹਾਂ,
ਗੈਪ ਡਰਮ ਪੱਤੀ ਪੁੱਤੀ ਸਾਰਾ ਕੁਝ ਓਕੇ ਆ?
ਸਭ ਕੁਝ ਓਕੇ ਵੀਰ ਜੀ।
ਠੀਕ ਆ। ਜਿਹੜੀ ਗੱਲ ਹੋਊਗੀ ਆਪਾਂ ਦੱਸ ਕੇ ਦੇਵਾਂਗੇ।
ਨਹੀਂ ਵੀਰੇ, ਹਾਂ ਦੱਸ ਕੇ ਵੀਰੇ, ਆਪਾਂ ਗਲਤ ਨਹੀਂ ਕਰਨਾ।
ਮਾਡਲ ਦੀ ਕੋਈ ਪਲੇਟ ਵਗੈਰਾ ਚੇਂਜ ਤਾਂ ਨਹੀਂ ਹੁੰਦੀ?
ਨਾ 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 ਵੀਰੇ, ਨਾ ਨਾ, ਇੱਦਾਂ ਦਾ ਕੋਈ ਨਹੀਂ।
ਠੀਕ ਹੈ। ਤੇ ਕੀ ਰੇਟ ਦਾ ਦੇ ਦਾਂਗੇ ਬਾਈ ਆਪਾਂ ਇਹ?
ਇਹ ਤਾਂ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਜੀ।
ਇੱਕ ਲੱਖ ਪਚਾਨਵੇਂ ਹਜ਼ਾਰ, ਵੀਹ ਮਾਡਲ।
ਹਾਂ ਹਾਂ, ਵੀਹ ਮਾਡਲ ਜੀ।
ਠੀਕ ਹੈ। ਮੌਕੇ ਤੇ ਡਿਸਕਾਊਂਟ ਕਰ ਦਾਂਗੇ।
ਮੌਕੇ 'ਤੇ ਜ਼ਰੂਰ ਵੀਰੇ, ਜ਼ਰੂਰ।
ਠੀਕ ਹੈ। ਜੇ ਬਾਈ ਕੋਈ ਪੇਜ ਨੂੰ ਫੋਲੋ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਨਾ, ਬਾਈ ਹੋਰੀ ਸਪੈਸ਼ਲੀ ਹਜ਼ਾਰ ਰੁਪਏ ਦਾ ਡਿਸਕਾਊਂਟ ਕਰਨਗੇ ਵੀ ਬਾਈ ਹੋਰਾਂ ਨੂੰ ਦਿਖਾ ਦਿਓ, ਸੌਦਾ ਹੋਏ ਤੋਂ ਬਾਅਦ ਦੱਸ ਦਿਓ ਚਾਹੇ, ਹਨਾ ਬਾਈ?
ਠੀਕ ਹੈ, ਠੀਕ ਹੈ ਜੀ।
ਠੀਕ ਹੈ। ਤੇ ਆਹ ਕਿਹੜਾ ਮਾਡਲ ਆ ਗਿਆ?
ਇਹ ਕੇਸ ਦੇ ਇੱਕੀ ਮਾਡਲ ਹੈ, ਚੋਪਰ ਬਾਡੀ 'ਚ।
ਚੌਪਰ ਬਾਡੀ ਚ ਆ ਗਿਆ।
ਹਾਂਜੀ, ਕੇਸ ਦਾ ਜੀ ਪੂਰਾ ਫੁੱਲ ਸੋਹਣਾ ਰੀਪਰ ਆ ਜੀ।
ਦਿਖਾ ਦੀ ਗੱਗੀ ਕਟਰ ਕੂਟਰ ਦਾ। ਚੌਪਰ ਬਾਡੀ ਚ ਆ ਗਿਆ, ਇੱਕੀ ਮਾਡਲ ਆ ਕੇ ਐਸ ਦਾ।
ਦੇਖੋ ਰੰਗ ਰੁੰਗ ਪਿਆ ਜੀ ਇਹਦਾ।
ਤੇ ਕਿੰਨੇ ਪੈਸਿਆਂ ਦਾ ਬਾਈ ਇਹ?
ਇਹ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਜੀ।
ਦੋ ਲੱਖ ਪੰਦਰਾਂ ਹਜ਼ਾਰ ਮੰਗਦੇ ਆਪਾਂ, ਮੌਕੇ ਤੇ ਮਾਨਤਾਨ ਕਰ ਦਾਂ।
ਹਾਂਜੀ, ਪੂਰਾ ਮਾਨਤਾਨ ਫੁੱਲ ਕਰਾਂਗੇ ਬੰਦੇ ਦਾ ਜੀ।
ਠੀਕ ਹੈ ਬਾਈ। ਇੱਕ ਗੱਲ ਹੋਰ ਪੁੱਛਾਂ, ਜੇ ਮੰਨ ਲਾ ਕਿਸੇ ਨੇ ਜੌਂਡੀਅਰ ਵਾਲੀ ਮਸ਼ੀਨ ਅੱਠ ਸੌ ਪਚਵੰਜਾ ਨੇ ਲੈ ਲਈ, ਆਪਾਂ ਪੁਲੀਆਂ ਦੀ ਸੈਟਿੰਗ ਕਰ ਦਾਂਗੇ, ਬਦਲ ਕੇ ਦੇਵਾਂਗੇ?
ਹਾਂਜੀ, ਠੀਕ ਹੈ ਜੀ। ਚੇਂਜ ਕਰਕੇ ਦੇਵਾਂਗੇ ਬੰਦੇ ਨੂੰ, ਬਦਲ ਕੇ ਦੇਵਾਂਗੇ ਜੀ।
ਠੀਕ ਹੈ। ਬਾਈ ਕਹਿੰਦਾ ਵੀ ਪੁਲੀਆਂ ਦੀ ਆਪਾਂ ਸੈਟਿੰਗ ਕਰਕੇ ਦੇਵਾਂਗੇ ਇੱਥੋਂ, ਕੋਈ ਵੀ ਮਸ਼ੀਨ ਇੱਥੇ ਆ ਕੇ ਲੈ ਲਈ, ਪੁਲੀਆਂ ਦੀ ਚੱਕਰ ਮਿਲਾ ਕੇ ਟਰੈਕਟਰ ਨਾਲ।
ਚੱਕਰ ਮਿਲਾ ਕੇ ਟਰੈਕਟਰ ਲਿਆਵੇ ਅਗਲਾ, ਆਪਾਂ ਅਗਲੇ ਨੂੰ ਓਕੇ ਕਰਕੇ ਦੇ ਦਾਂਗੇ
ਹਾਂ ਠੀਕ ਹੈ। ਬਾਈ ਕਹਿੰਦਾ ਵੀ ਫੇਰ ਤੋਰਾਂ ਚੱਕਰ ਮਿਲਾ ਕੇ।
ਚੱਕਰ ਮਿਲਾ ਕੇ ਜੀ।
ਕੀ ਰੇਟ ਦੀ ਬਾਈ ਇਹ?
ਦੋ ਲੱਖ ਪੰਦਰਾਂ ਹਜ਼ਾਰ ਦੀ ਜੀ।
ਦੋ ਲੱਖ ਪੰਦਰਾਂ ਹਜ਼ਾਰ ਦੀ ਬਾਈ ਮੌਕੇ ਤੇ ਕਰੂਗਾ ਮਾਨਤਾਨ।
ਮਾਨਤਾਨ ਜੀ, ਇੱਕੀ ਮਾਡਲ ਜੀ,
ਤੇ ਪੇਜ ਨੂੰ ਫੋਲੋ ਕਰਕੇ ਆ ਜਾਓ। ਇੱਕੀ ਮਾਡਲ ਚੌਪਰ ਬਾਡੀ ਸੀ। ਤੇ ਇਹ ਕਿਹੜਾ ਮਾਡਲ ਆ ਗਈ ਬਾਈ?
ਚੋਪਰ ਬਾਡੀ, ਬਾਈ ਮਾਡਲ ਹੈ ਜੀ।
ਬਾਈ ਬਾਈ ਮਾਡਲ ਆ ਗਈ। ਤੇ ਇਹ ਤਾਂ ਬੰਦ ਬਾਡੀ ਆ ਗਿਆ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਗਿਆ ਨਾ, ਛਪੰਜਾ ਇੰਚੀ ਆ।
ਹਾਂਜੀ, ਇਹ ਰੀਪਰ ਆ ਗਿਆ ਜੀ ਆਪਦਾ ਨਾਟ ਗਰਾਂ ਟਾਇਰਾਂ 'ਚ ਜੀ, ਛਪੰਜਾ ਇੰਚ ਜੀ।
ਠੀਕ ਹੈ। ਬਾਈ ਕਹਿੰਦਾ ਵੀ ਕੋਈ ਮਾਡਲ ਨਹੀਂ ਚੇਂਜ ਹੁੰਦਾ, ਕੋਈ ਇੱਥੇ ਆ ਕੇ ਬਾਈ ਇਹ ਨਹੀਂ ਕਹਿੰਦਾ ਵੀ ਵੀਡੀਓ ਦੇਖ ਕੇ ਆਇਓ ਵੀ ਉਹ ਵਿਕ ਗਈ ਜਾਂ ਹਨਾ ਕੁਝ ਵੀ।
ਨਹੀਂ ਨਹੀਂ ਵੀਰੇ, ਇੱਦਾਂ ਦਾ ਕੋਈ ਨਹੀਂ ਹੋਊਗਾ।
ਸਕਰੀਨਸ਼ਾਟ ਲੈ ਕੇ ਬਾਈ ਹੋਰਾਂ ਨੂੰ ਦਿਖਾ ਦਿਓ ਆ ਕੇ, ਆਹ ਰੀਪਰ ਸੀਗਾ, ਬਾਈ ਹੋਰੀ ਉਹੀ ਦੇਣਗੇ।
ਦਿਖਾ ਕੇ ਆ ਜਾਓ। ਆਹ ਰੀਪਰ ਸੀ ਵੀਰੇ,
ਕਟਰ ਕੂਟਰ ਦਾ ਦਿਖਾ ਦੀ, ਰੰਗ ਰੂਪ ਦਾ ਦਿਖਾ ਦੀ, ਪੂਰਾ ਜਮਾਂ ਜੈਨੂੰ ਆਣਾ ਬਾਈ, ਕੋਈ ਰੀਪੇਂਟ ਵਗੈਰਾ ਤਾਂ ਨਹੀਂ ਕਰਿਆ?
ਜਮਾ। ਨਹੀਂ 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 ਵੀਰੇ, ਕੁਛ ਨਹੀਂ ਕੀਤਾਗਾ।
ਠੀਕ ਹੈ।
ਵੱਡੇ ਟਾਇਰ ਆ ਰੀਪਰ ਦੇ, ਜਿਵੇਂ ਰੀਪਰ ਖੜਾ ਵੀਰੇ ਉਵੇਂ ਆਪਾਂ ਕੋਈ ਧੋਤਾ ਨਹੀਂ ਕਰੇ, ਜਿਵੇਂ ਰੀਪਰ ਆਇਆ ਉਵੇਂ ਖੜਾ ਆਪਣੇ ਕੋਲੇ।
ਕੋਈ ਬ- ਮਤਲਬ ਠੀਕ ਹੈ, ਕੋਈ ਆਪਾਂ ਤੇ ਕਲਮ ਵਗੈਰਾ ਕੁਝ ਨਹੀਂ ਲਾਇਆ।
ਨਾ ਨਾ ਵੀਰੇ ਨਹੀਂ ਹੋਇਆ, ਇਹ ਚੀਜ਼ ਦੀ ਗਾਰੰਟੀ ਹੋ ਆਪਣੀ ਨਾਲ ਦਾ ਵੀਰੇ।
ਠੀਕ ਹੈ, ਸਾਰਾ ਕੁਝ ਨਾਲ ਦਾ।
ਦੋ ਰਿਪੇਅਰ ਲਪੇਟਣਾ ਠੀਕ ਹੈ ਵੀਰੇ।
ਤੇ ਇਹਦਾ ਬਈ ਰਿਪੇਅਰ ਦੀ ਗੱਲ ਕਰੀਏ, ਲਪੇਟਾਂ ਦਾ ਕਿਵੇਂ ਹੈ?
ਰਿਪੇਅਰ ਵੀਰੇ ਪੁਰਾਣੇ ਰੀਪਰ ਦੀ ਜਿਵੇਂ ਪਲੇਟ ਵਗੈਰਾ ਹੋ ਗਈ, ਕਿਸੇ ਦੀ ਫਿੰਗਰਾਂ, ਕਿਸੇ ਦਾ ਮਾੜਾ ਮੋਟਾ ਪੱਤੀ ਦਾ ਥੋੜਾ ਘਣਾ ਕੰਮ ਤਾਂ ਪੁਰਾਣੇ ਦਾ ਕਰਨਾ ਪੈਂਦਾ।
ਹੂੰ ਥੋੜੇ ਜਿਹੇ ਰੁਪਈਆ ਨਾਲ ਚੱਲਣ ਵਾਲੀ ਚੀਜ਼ਾਂ ਨੇ।
ਹਾਂ ਜਾਇਜ਼ ਪੈ। ਹਾਂਜੀ ਹਾਂਜੀ
ਠੀਕ ਹੈ, ਜਾਇਜ਼ ਜਿਹੇ ਪੈਸਿਆਂ ਦੇ ਰੀਪਰ ਨੇ ਹਨਾ। ਤੇ ਬਾਈ ਮਾਡਲ ਦਾ ਕੀ ਰੇਟ ਕਰਦੀ ਇਹਦਾ ਆਪਾਂ?
ਜਮਾ ਬਿਲਕੁਲ ਜੀ। ਦੋ ਲੱਖ ਪੱਚੀ ਹਜ਼ਾਰ ਰੁਪਏ ਜੀ, ਬਾਕੀ ਤੁਸੀਂ ਕਹੋਗੇ ਕਰ ਲਓ।
ਸਵਾ ਦੋ ਲੱਖ,
ਹਾਂਜੀ
ਸਵਾ ਦੋ ਲੱਖ ਬਾਈ ਹੋਰੀ ਮੰਗਦੇ ਆ। ਮੌਕੇ ਤੇ ਉਰੇ ਆ ਕੇ ਜਦੋਂ ਗੱਲ ਕਰੋਗੇ, ਮਾਨਤਾਨ ਬਾਈ ਹੋਰੀ ਪੂਰਾ ਫੁੱਲ ਕਰਨਗੇ, ਖੁਸ਼ ਕਰਕੇ ਤੋਰਨਗੇ।
ਮਾਨਤਾਨ ਫੁੱਲ ਕਰਾਂਗੇ ਬੰਦੇ ਦੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਖੁਸ਼ ਕਰਕੇ ਜੀ।
ਪੇਜ ਨੂੰ ਫੋਲੋ ਕਰਕੇ ਆ ਜਾਓ, ਬਾਈ ਹੋਰੀ ਡਿਸਕਾਊਂਟ ਕਰਨਗੇ ਪੂਰਾ ਫੁੱਲ।
ਜੇ ਕਿਸੇ ਨੇ ਕੋਈ ਵਿੱਚ ਪੁਰਾਣਾ ਇੰਪਲੀਮੈਂਟ ਕਟਾਉਣਾ ਕਰਨਾ ਜੀ ਘਰ ਸੰਦ, ਉਹ ਵੀ ਇਹਦੇ ਨਾਲ ਚੇਂਜ ਹੋ ਜਾਊਗਾ ਜੀ।
ਖੇਤੀਬਾੜੀ ਦਾ ਕੋਈ ਵੀ ਸੰਦ ਵਿੱਚ ਕਟਾਉਣਾ ਉਹ ਵੀ ਬਾਈ ਹੋਰੀ ਕੱਟ ਲੈਣਗੇ।
ਕੋਈ ਵੀ ਇੰਪਲੀਮੈਂਟ ਹੈਗਾ ਜੀ
ਕਿਸੇ ਨੇ ਪੁਰਾਣਾ ਰੀਪਰ ਵਿੱਚ ਦੇ ਕੇ ਉੱਚਾ ਮਾਡਲ ਲੈਣਾ ਉਹ ਵੀ ਕਰ ਲੈਣਗੇ, ਤੇ ਜੇ ਕਿਸੇ ਨੇ ਪੁਰਾਣਾ ਕਟਾ ਕੇ ਨਵਾਂ ਲੈਣਾ ਉਹ ਵੀ ਦੇ ਦੇਣਗੇ।
ਉਹ ਵੀ ਹੋ ਜਾਊਗਾ ਜੀ, ਜ਼ਰੂਰ ਜੀ, ਉਹ ਵੀ ਹੋ ਜਾਊਗਾ ਜੀ। ਪੁਰਾਣੇ
ਬਾਈ ਹੋਰੀ ਕਹਿੰਦੇ ਵੀ ਕਿਸੇ ਵੀ ਗਾਹਕ ਨੂੰ ਮੁੜਨ ਨਹੀਂ ਦੇਣਾ, ਖੁਸ਼ ਕਰਕੇ ਤੋਰਨਾ ਸਾਰਿਆਂ ਨੂੰ।
ਮੁੜ ਨਹੀਂ ਦੇਣਾ ਜੀ ਆਪਾਂ।
ਤੇ ਆਹ ਕਿਹੜਾ ਮਾਡਲ ਆ ਗਿਆ? ਇਹ ਵੀ ਬਾਈ ਆ ਗਿਆ,
ਇਹ ਬਾਈ ਮਾਡਲ ਹੈ ਜੀ, ਟੌਪ ਮਾਡਲ ਚ ਆ ਗਿਆ, ਐਕਸ ਐਚ ਮਾਡਲ ਚ, ਟੌਪ ਮਾਡਲ ਚ ਆ ਗਿਆ ਜੀ।
ਟੌਪ ਮਾਡਲ ਚ ਆ ਗਿਆ, ਹਾਈ ਸਪੀਡ ਗੇਅਰ ਚ ਆ ਗਿਆ ਨਾ ਬਾਈ ਇਹ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਾਈ ਮਾਡਲ ਆ ਗਿਆ। ਰੇਟ ਬਾਈ
ਵੱਡੇ ਟਾਇਰ, ਇਹਦਾ ਦੋ ਪੰਤਾਲੀ ਹੈ ਜੀ।
ਦੋ ਪੰਤਾਲੀ, ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਬੰਦ ਬਾਡੀ ਰੀਪਰ।
ਨਾਟ ਗਿਆਰਾਂ ਫੁੱਲ ਸੋਹਣਾ ਰੀਪਰ ਜੀ, ਬੰਦ ਬਾਡੀ ਫੁੱਲ ਸੋਹਣਾ ਰੀਪਰ ਜੀ,
ਠੀਕ ਹੈ, ਤੇ ਇਹਦਾ ਬਾਈ ਲਪੇਟਾਂ ਬੂਟਾਂ ਦਾ ਕਿਵੇਂ ਆ ਇਹ?
ਜਮਾ ਓਕੇ ਜੀ ਬਟਾ ਬੂਟਾਂ ਦਾ ਜੀ।
ਬਾ ਕੱਲਾ ਇਹਦੀ ਯਾਰ ਫਿੰਗਰਾਂ ਵੀ ਸਾਰੀਆਂ ਨਵੀਆਂ ਲੱਗੀਆਂ ਨਾ, ਸ਼ੌਂਕੀਆ ਕੰਮ ਕਰਿਆ ਹੋਇਆ ਬਾਈ, ਪੱਤੀ ਪੁੱਤੀ ਲਵਾਈ ਹੋਈ ਆ, ਫਿੰਗਰ ਟੁੱਟਦੀ ਨਹੀਂ।
ਫਿੰਗਰ ਸਾਰੇ ਲੰਮੇ ਲੱਗੇ, ਉੱਤੇ ਪੱਤੀ ਲੱਗੀ ਹੋਈ ਜੀ, ਫਿੰਗਰ ਟੁੱਟਦੀ ਨਹੀਂ ਕੋਈ। ਸਭ ਕੁਝ ਓਕੇ ਹੈ ਜੀ ਜਮਾ। ਇਹ ਆਪਣੇ ਪਿੰਡ ਹੀ ਚੱਲਿਆ ਮੇਰੇ, ਸਾਰਾ ਸਮਾਨ ਨਾਲ ਹੈ।
ਦੋਵੇਂ ਸਟੈਪ ਪੱਤੀਆਂ ਨਾਲ ਨੇ, ਜਿਹੜੀ ਚੀਜ਼ ਨਾਲ ਹੋਊਗੀ ਆਪਾਂ ਦੇਵਾਂਗੇ,
ਜਿਹੜੀ ਵੀਰੇ ਉੱਤੇ ਪਈ ਜਿਹੜੀ ਚੀਜ਼ ਕਿਸੇ ਦੀ ਮਾਲ ਜਿਵੇਂ ਸਮਾਨ ਹੈਗਾ ਨਾ ਜੀ, ਨਾ ਨਾ ਆਪਾਂ ਲਾਉਣੀ ਹੈ ਨਾ ਹੋਗੀ, ਜਿਹੜਾ ਸਮਾਨ ਉੱਤੇ ਪਿਆ ਜੀ ਜਿਵੇਂ।
ਆਪਾਂ ਕੋਈ ਚੀਜ਼ ਲਾਉਂਦੇ ਨਹੀਂ, ਲਾ ਭਾਵਾਂ ਦੀਏ। ਠੀਕ ਹੈ, ਕੋਈ ਇਹ ਤੇ ਆਪਾਂ ਕਲਮ ਰੰਗ ਪੇਂਟ ਤਾਂ ਨਹੀਂ ਕਰਿਆ।
ਨਹੀਂ ਨਹੀਂ ਵੀਰੇ, ਇਹ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਹੈ, ਤੇ ਕਿੰਨੇ ਪੈਸਿਆਂ ਦਾ ਬਾਈ ਇਹ?
ਦੋ ਪੰਤਾਲੀ ਦਾ ਜੀ।
ਦੋ ਪੰਤਾਲੀ ਦਾ।
ਹਾਂਜੀ ਜ਼ਰੂਰ ਕਰਾਂਗੇ ਜੀ, ਜਿੰਨਾ ਤੁਸੀਂ ਕਹੋ ਨਾ ਕਰ ਦਿਓ ਜੀ,
ਮਾਨਤਾਨ ਕਰ ਦਈਏ ਫਿਰ? ਚਲੋ ਕਰ ਦਿਓ, ਡਿਸਕਾਊਂਟ ਕਰ ਦਿਓ ਤੁਸੀਂ ਆਪਦੇ ਆਪ ਹੀ ਕਰ ਦਿਓ, ਕਿੰਨਾ ਕਰ ਦੋਗੇ?
ਤੁਸੀਂ ਜਿੰਨਾ ਕਹਿ ਰਹੇ ਹੋ ਨਾ ਕਰ ਦਿਓ ਜੀ,
ਦੋ ਲੱਖ ਚਾਲੀ ਹਜ਼ਾਰ ਦਾ ਲੈ ਜਾਓ।
ਦੇ ਦਾਂਗੇ ਜੀ,
ਪੇਜ ਨੂੰ ਫੋਲੋ ਕਰਕੇ ਆ ਜਾਓ, ਬਾਈ ਨੂੰ ਦਿਖਾ ਦਿਓ ਵੀ ਪੇਜ ਨੂੰ ਫੋਲੋ ਕਰਿਆ, ਪੰਜ ਹਜ਼ਾਰ ਰੁਪਇਆ ਡਿਸਕਾਊਂਟ ਕਰੂਗਾ ਬਾਈ ਇਹ ਚੋਂ।
ਕਰਾਂਗੇ ਜ਼ਰੂਰ ਜੀ।
ਉਨਾਹਠ ਗਿਆਰਾਂ ਦੇ ਟਾਇਰ ਆ, ਪੱਕੇ ਟਾਇਰ ਨੇ ਗੁਡੀਅਰ ਦੇ।
ਜਿਹੜੇ ਟਰੈਕਟਰ ਦੇ ਚੱਕਰ ਕਹੋ ਤੁਹਾਨੂੰ ਕਰਕੇ ਦੇਵਾਂਗੇ ਜੀ।
ਤੇ ਬਾਈ ਇਹ ਕਿਹੜਾ ਮਾਡਲ ਆ ਗਿਆ?
ਇਹ ਤੇਈ ਮਾਡਲ ਆ ਗਿਆ ਜੀ, ਉਨਾਹਠ ਇੰਚੀ
ਤੇਈ ਮਾਡਲ, ਰੀ ਰੂਲ ਤੋਂ ਰੰਗ ਦਿਖਾ ਦੀ ਗੱਗੀ। ਇਹ ਦੂਜਾ ਆ ਗਿਆ ਹਨਾ ਬਾਈ, ਚੈਨ ਵਾਲਾ ਹਨਾ, ਚੈਨ ਵਾਲਾ ਆ ਗਿਆ, ਟੌਪ ਮਾਡਲ ਆ ਗਿਆ।
ਦੇਖੋ ਜੀ ਇਹਦੇ। ਹਾਂ ਚਾਣ ਵਾਲਾ ਉਨਾਹਠ ਇੰਚੀ ਟੌਪ ਮਾਡਲ ਜਿਹੜਾ ਕੱਢਿਆ ਸੀ ਕੇਸ ਨਾ।
ਠੀਕ ਆ, ਇਹਦੇ ਮਤਲਬ ਚੰਨੀ ਵਾਂਗੂ ਉਹ ਬਰਮੇ ਲੱਗੇ ਹੋਏ ਇਹਦੇ।
ਹਾਂ ਬਰਮੇ ਲੱਗੇ ਚੰਨੀ ਵਾਂਗੂ ਜੀ।
ਹਾਂ, ਇਹਦੇ ਜਾਲ ਤੇ ਤੂੜੀ ਨਹੀਂ ਖੜਦੀ।
ਹਾਂ ਤੂੜੀ ਨਹੀਂ ਖੜਦੀ ਇਹਦੇ ਜੀ,
ਜਿਹੜੇ ਬਾਈ ਕਹਿੰਦਾ ਵੀ ਜਦੋਂ ਗਿੱਲੇ ਲਾਂਗੇ ਤੇ ਚੱਲਦਾ ਜਾਲ ਤੇ ਤੂੜੀ ਖੜਦੀ ਆ, ਟਰੈਕਟਰ ਤੰਗ ਹੁੰਦਾ।
ਚੱਲਦਾ ਜੀ। ਹਾਂ ਨਹੀਂ ਉਹ ਦਿੱਕਤ ਨਹੀਂ ਆਉਂਦੀ ਇਹਦੇ ਜੀ।
ਆ ਆ ਕੇ ਐਸ ਵਾਲਿਆਂ ਨੇ ਤੰਗ ਹੁਣ ਹਟਾਤਾ ਹਨਾ ਬਾਈ।
ਹਟਾਤਾ ਹੀ ਹਟਾਤਾ, ਚੰਨੀ ਕਰਤਾ ਜੀ ਕਾਪੀ ਇਹਦੀ ਚੰਨੀ ਵਰਗੀ।
ਤੇਈ ਮਾਡਲ ਹੈ, ਹਾਈ ਸਪੀਡ ਗੇਅਰ ਹੈ, ਤੇ ਰੇਟ ਕੀ ਕਰਦੀ ਇਹਦਾ ਬਾਈ?
ਇਹਦਾ ਰੇਟ ਜੀ ਦੋ ਅੱਸੀ, ਅੱਸੀ ਹਜ਼ਾਰ ਰੁਪਇਆ।
ਦੋ ਲੱਖ ਅੱਸੀ ਹਜ਼ਾਰ।
ਉਹ ਤੇ ਰੀਪਰ ਤੇ ਜ਼ਰੂਰ ਕਰਾਂਗੇ।
ਮੌਕੇ ਤੇ ਮਾਨਤਾਨ ਬਾਈ ਕਰੂਗਾ।
ਰੀਪਰ ਦੇ ਰੰਗ ਦੇਖੋ ਰੂਲੇ ਤੇ ਜੀ,
ਹਾਂ, ਕਾਟਰ ਕੂਟਰ ਦਾ ਰੰਗ ਬਾਈ ਤੇ ਉੱਗਰ ਦਾ ਰੰਗ ਜਮਾਂ ਉਵੇਂ ਹੀ ਪਿਆ ਮੇਰਾ ਯਾਰ ਬਾਈ।
ਫੁੱਲ ਉਵੇਂ ਪਿਆ ਜੀ।
ਇਹ ਐਂ ਲੱਗਦਾ ਵੀ ਚੱਲੀ ਥੋੜਾ ਯਾਰ,
ਆਹ ਦੇਖੋ ਤੁਹਾਡੇ ਸਾਹਮਣੇ ਜੀ ਜਮਾ
ਇਹ ਜਿਹੜੇ ਹਿਸਾਬ ਨਾਲ ਰੰਗ ਪਿਆ ਇਹ ਮੇਰਾ ਖਿਆਲ ਆ ਵੀ ਪੰਜਾਹ ਸੱਠ ਟਰਾਲੀਆਂ ਬਣੀਆਂ ਹੋਈਆਂ ਨੇ।
ਤੇਈ ਮਾਡਲ ਦਾ ਜੀ। ਆਹ ਦੇਖੋ ਜੀ, ਪਤਾ ਨਹੀਂ ਲੱਗਦਾ ਜੀ ਰੀਪਰ ਦਾ।
ਹੂੰ ਤੇ ਬਾਈ ਇਹ ਆਪਾਂ ਕੋਈ ਇਹਦੇ ਰੰਗ ਪੇਂਟ ਤਾਂ ਨਹੀਂ ਕਰਿਆ?
ਨਹੀਂ ਵੀਰੇ, ਇਹ ਚੀਜ਼ ਦੀ ਗਾਰੰਟੀ ਕੋਈ ਬੰਦਾ ਸਾਬਤ ਕਰ ਦੇ ਵੀ ਰੰਗ ਪੇਂਟ ਮਾਰੇ ਜੀ, ਇਹਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ। ਤੇ ਇੱਕ ਗੱਲ ਹੋਰ ਪੁੱਛਾਂ ਬਾਈ, ਜੇ ਕਿਸੇ ਨੇ ਵੀਡੀਓ ਦੇਖ ਕੇ ਰੀਪਰ ਪਸੰਦ ਕਰ ਲਿਆ, ਆਪਾਂ ਇੱਥੋਂ ਗੱਡੀ ਭੇਜ ਦਾਂਗੇ?
ਹਾਂਜੀ, ਗੱਡੀ ਭੇਜ ਦਾਂਗੇ ਵੀਰੇ, ਗੱਡੀ ਦਾ ਰੇਟ ਅਗਲੇ ਦਾ ਲੱਗੂਗਾ, ਗੱਡੀ ਭੇਜ ਦਾਂਗੇ ਆਪਾਂ, ਭੇਜ ਦਾਂਗੇ ਜਿੱਥੇ ਮਰਜ਼ੀ ਡਿਲੀਵਰੀ ਕਰਾ ਲਈ ਜੀ ਅਗਲਾ, ਜਿੱਥੇ ਮਰਜ਼ੀ ਕਰਾ ਲਈ ਜੀ, ਗੱਡੀ ਦੀ ਪੇਮੈਂਟ ਅਗਲੇ ਦੀ ਲੱਗੂਗੀ, ਲੱਗਣੇ ਲੱਗਣੇ ਜਿੱਥੇ ਕਹੇ ਉੱਥੇ ਭੇਜ ਦਾਂਗੇ ਆਪਾਂ।
ਠੀਕ ਹੈ, ਆਪਾਂ ਇੱਥੋਂ ਭੇਜ ਦਾਂਗੇ, ਜਿੱਥੇ ਮਰਜ਼ੀ ਡਿਲੀਵਰੀ ਕਰਾ ਦੇ। ਉਹ ਤਾਂ ਗੱਡੀ ਦੇ ਪੈਸੇ ਤਾਂ ਅਗਲੇ ਨੂੰ ਦੇਣੇ ਆ। ਨੇੜੇ ਤੇੜੇ ਆਪਾਂ ਕਿੰਨੇ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ?
ਪੰਜਾਹ ਕਿਲੋਮੀਟਰ ਕਰ ਦਾਂਗੇ, ਕਰ ਦਿਓ ਜੀ ਪੰਜਾਹ ਕਿਲੋਮੀਟਰ
ਪੰਜਾਹ ਕਿਲੋਮੀਟਰ। ਬਾਈ ਕਹਿੰਦਾ ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰਾਂਗੇ। ਕੋਈ ਵੀ ਮਸ਼ੀਨ ਲੈਣੀ ਹੈ, ਜਿਹੜਾ ਏਰੀਆ ਇੱਥੋਂ ਪੰਜਾਹ ਕਿਲੋਮੀਟਰ ਦੇ ਏਰੀਏ ਏਰੀਏ 'ਚ ਡਿਲੀਵਰੀ ਫ੍ਰੀ ਆ, ਕੋਈ ਪੈਸਾ ਨਹੀਂ, ਬਸ ਮਸ਼ੀਨ ਲੈ ਲਿਓ, ਆਪਦਾ ਘਰੇ ਆਪ ਛੱਡ ਕੇ ਆਉਣਗੇ।
ਫ੍ਰੀ ਕਰ ਦਾਂਗੇ, ਕੋਈ ਪੈਸਾ ਨਹੀਂ ਉਹਦਾ, ਆਪਾਂ ਛੱਡਾਂਗੇ, ਕੋਈ ਗੱਲ, ਗੱਡੀ ਭੇਜ ਦਾਂਗੇ।
ਠੀਕ ਹੈ। ਤੇ ਆਹ ਕਿਹੜਾ ਮਾਡਲ ਆ ਗਿਆ ਬਾਈ?
ਸਤਾਰਾਂ ਮਾਡਲ ਆ ਗਿਆ ਜੀ, ਸਤਾਰਾਂ ਮਾਡਲ, ਵੱਡੇ ਟਾਇਰ ਆ ਜੀ,
ਸਤਾਰਾਂ ਮਾਡਲ ਆ ਗਿਆ, ਵੱਡੇ ਟਾਇਰਾਂ 'ਚ ਆ ਗਿਆ ਤੇ ਰੰਗ ਰੂਪ ਦਾ ਇਹ ਵੀ ਪੂਰਾ ਸੋਹਣਾ ਬਾਈ। ਇਹਦੇ ਕੋਈ ਕਲਮ ਵਗੈਰਾ ਤਾਂ ਨਹੀਂ ਮਾਰੀ ਆਪਾਂ?
ਰੰਗ ਦਾ ਫੁੱਲ ਸੋਹਣਾ। ਨਹੀਂ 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 ਵੀਰੇ, ਮਨ ਓਰੀਜਨਲ ਰੀਪਰ ਹੈ, ਲਪੇਟ ਤੇ ਲਵਾਉਣੇ ਪੈਣਗੇ ਸਤਾਰਾਂ ਦੇ।
ਲਪੇਟਾਂ ਦਾ ਕਿਵੇਂ ਆ ਇਹ? ਲਾਉਣੇ ਪੈਣਗੇ?
ਹਾਂਜੀ, ਸਤਾਰਾਂ ਦੇ ਲਾਉਣੇ ਪੈਣਗੇ ਜੀ।
ਬਾਈ ਦੀ ਆਹ ਵੀ ਗੱਲ ਵਧੀਆ, ਬਾਈ ਕਹਿੰਦਾ ਵੀ ਆਪਾਂ ਵੇਚਣ ਤੋਂ ਪਹਿਲਾਂ ਵੇਚਣ ਤੋਂ ਪਹਿਲਾਂ ਬਾਈ ਕਹਿੰਦਾ ਆਪਾਂ ਦੱਸ ਕੇ ਦੇਵਾਂਗੇ ਚੀਜ਼।
ਨਹੀਂ ਆਪਾਂ ਐਵੇਂ ਕਹਿ ਦਈਏ ਸਤਾਰਾਂ ਦੇ ਲਵਾਉਣੇ ਪੈਣਗੇ ਜੀ। ਨਹੀਂ ਵੀਰੇ, ਜਿਹੜੀ ਗੱਲ ਆ ਹੁਣ ਸਤਾਰਾਂ ਦੇ ਲਾਉਣੇ ਪੈਣਗੇ, ਤੈਨੂੰ ਮੈਂ ਆਖਦੇ ਕੋਈ ਆ ਜੇ ਲੱਗਣਗੇ ਸਤਾਰਾਂ ਦੇ
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਦੱਸ ਕੇ ਦੇਵਾਂਗੇ ਚੀਜ਼। ਇਹਦੇ ਲਪੇਟ ਲਵਾਉਣ ਵਾਲਿਆ ਬਾਈ ਨੇ ਦੱਸਿਆ, ਪ੍ਰੋਪਰ ਵੀਡੀਓ 'ਚ ਵੀ ਦੱਸਿਆ।
ਲਵਾਉਣ ਵਾਲੇ ਜੀ।
ਜੇ ਕੋਈ ਊਂ ਗਾਹਕ ਆਉਂਦਾ ਇੱਥੇ ਤਾਂ ਵੀ ਬਾਈ ਹੋਰੀ ਦੱਸ ਕੇ ਚੀਜ਼ ਦਿੰਦੇ ਆ।
ਹਾਂਜੀ, ਜਿਹੜੀ ਸਾਹਮਣੇ ਆ ਜਾਣੀ ਚੀਜ਼ ਜੀ,
ਠੀਕ ਹੈ। ਤੇ ਬਾਈ ਗੈਪ ਡਰਮ ਦੀ ਪੱਤੀ ਵਗੈਰਾ ਤਾਂ ਓਕੇ, ਕੱਲੇ ਲਪੇਟ ਲਵਾਉਣੇ ਪੈਣਗੇ ਜਾਂ ਬਲੇਡ?
ਉਹ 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 ਸਹੀ ਹੈ ਜੀ, ਇਕੱਲੇ ਲਪੇਟ ਲਵਾਉਣੇ ਪੈਣਗੇ। ਹਾਂਜੀ, ਬਲੇਡ ਤਾਂ ਪਾਉਣੀ ਹੈ ਰੀਪਰ ਕਦੇ
ਠੀਕ ਹੈ ਬਾਈ। ਫਿੰਗਰ ਸੈੱਟ ਸਾਰਾ ਨਵਾਂ ਲੱਗਿਆ ਹੋਇਆ ਹਨਾ, ਦੋਵੇਂ ਸਟੈਪ ਪੱਤੀਆਂ ਨਾਲ ਆ।
ਸਾਰਾ ਨਵਾਂ ਲੱਗਿਆ ਜੀ।
ਕੀ ਰੇਟ ਦਾ ਕਰ ਦਈਏ ਇਹ ਆਪਾਂ?
ਇੱਕ ਸੱਤਰ ਦਾ ਕਰ ਦਿਓ ਜੀ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂਜੀ,
ਇੱਕ ਲੱਖ ਸੱਤਰ ਹਜ਼ਾਰ ਬਾਈ ਹੋਰੀ ਮੰਗਦੇ ਆ। ਮੌਕੇ ਤੇ ਮਾਨਤਾਨ ਫੁੱਲ ਹੋਊਗਾ, ਜਿੰਨਾ ਕਹਿ ਦੋ ਤੁਸੀਂ ਸੋਚ ਵੀ ਨਹੀਂ ਸਕਦੇ ਉਨਾ ਮਾਨਤਾਨ ਕਰਕੇ ਤੋਰਨਗੇ ਬਾਈ ਹੋਰੀ। ਤੇ ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ।
ਫ੍ਰੀ ਕਰ ਦਿਆਂਗੇ।
ਤੇ ਇਹ ਕਿਹੜਾ ਆ ਗਿਆ? ਚੌਦਾਂ ਮਾਡਲ ਆ ਗਿਆ।
ਚੌਦਾਂ ਮਾਡਲ ਆ ਗਿਆ ਜੀ।
ਚੌਦਾਂ ਮਾਡਲ ਆ ਗਿਆ ਬਾਈ, ਰੰਗ ਰੂਪ ਦਾ ਸਾਹਮਣੇ ਆ, ਕੋਈ ਕਲਮ ਨਹੀਂ, ਕੋਈ ਰੰਗ ਵਗੈਰਾ ਨਹੀਂ ਕੀਤਾ ਇਹਦੇ ਤੇ ਦੁਬਾਰੇ ਹਨਾ ਬਾਈ, ਕੋਈ ਰੀਵੈਲਡਿੰਗ ਵਗੈਰਾ ਵੀ ਨਹੀਂ ਹਨਾ ਬਾਈ ਇਹਦੇ, ਕੋਈ ਵੈਲਡ ਨਹੀਂ ਲੱਗਾ ਚੌਦਾਂ ਮਾਡਲ ਤੇ, ਵੱਡੇ ਟਾਇਰਾਂ 'ਚ ਹੈਗਾ, ਉਨਾਹਠ ਗਰਾਂ ਦੇ ਟਾਇਰਾਂ 'ਚ।
ਨਹੀਂ ਜੀ, ਜਿਵੇਂ ਨਾਲ ਜਮਾਂ ਉਵੇਂ ਖੜਾ ਜੀ, ਧੋਤਾ ਵੀ ਨਹੀਂ ਆਪਾਂ। ਨਾ ਜੀ ਨਾ, ਕਿਤੇ ਨਹੀਂ। ਵੱਡੇ ਟਾਇਰ ਆ ਜਿਹਦੇ, ਵੱਡੇ ਟਾਇਰ ਆ ਗੁੱਡੀ ਵਾਲੇ। ਹਾਂਜੀ,
ਤੇ ਬਾਈ ਕੀ ਰੇਟ ਦਾ ਇਹ?
ਇੱਕ ਪੰਦਰਾਂ ਦਾ ਜੀ, ਇੱਕ ਪੰਦਰਾਂ ਦਾ, ਚੌਦਾਂ ਮਾਡਲ ਜੀ,
ਇੱਕ ਪੰਦਰਾਂ ਦਾ, ਚੌਦਾਂ ਮਾਡਲ, ਚੌਦਾਂ ਮਾਡਲ ਇੱਕ ਲੱਖ ਪੰਦਰਾਂ ਹਜ਼ਾਰ ਦਾ। ਮੌਕੇ ਦੇ ਮਾਨਤਾਨ ਇਹ ਚੋਂ ਵੀ ਫੁੱਲ ਕਰਨਾ ਬਾਈ ਕਹਿੰਦਾ।
ਫੁੱਲ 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 ਕਰਨਾ ਜੀ।
ਵੀਡੀਓ ਦੇਖ ਕੇ ਜਿਹੜਾ ਆਊਗਾ ਬਾਈ ਉਹਨਾਂ ਨੂੰ ਦਿਖਾ ਦਿਓ, ਬਾਈ ਕਹਿੰਦਾ ਖੁਸ਼ ਕਰਕੇ ਤੋਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਈ ਹੋਰੀ ਮੂੰਹ ਮਿੱਠਾ ਕਰਾ ਕੇ ਤੋਰਨਗੇ। ਤੇ ਇੱਕ ਲੱਖ ਪੰਦਰਾਂ ਹਜ਼ਾਰ ਦਾ ਰੀਪਰ, ਮੌਕੇ ਦੇ ਮਾਨਤਾਨ ਹੋ ਜੂ, ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ। ਜੇ ਕਿਸੇ ਨੇ ਮੇਰੇ ਵੀਰ ਨੇ ਲੈਣਾ, ਕੇ ਐਸ ਦਾ ਮੇਲਾ ਲੱਗਿਆ ਹੋਇਆ ਬਾਈ ਹੋਰਾਂ ਕੋਲੇ, ਤੇ ਜਗਜੀਤ ਵੀ ਖੜੀਆਂ ਨੇ, ਉੱਚੇ ਮਾਡਲ ਦੇ ਰੀਪਰ ਨੇ, ਚੰਗੇ ਰੀਪਰ ਨੇ।
ਜਗ ਸਰ ਉੱਚੇ ਮਾਡਲ ਰੀਪਰ ਆ ਜੀ, ਜਮਾਂ ਨਵੇਂ ਵਰਗੇ ਰੀਪਰ ਖੜੇ ਜੀ।
ਠੀਕ ਹੈ ਬਾਈ।